ਇਸ ਧਰਤੀ ਦੇ ਉੱਤੇ ਮੈਂ ਬਹੁਤ ਸਾਰੇ ਸੇਵਕਾਂ ਨੂੰ, ਵਿਸ਼ਵਾਸੀਆਂ ਨੂੰ ਜਾਣਦਾ, ਇੰਨੇ ਸਾਲਾਂ 'ਚ 20-22 ਸਾਲ ਹੋ ਗਏ, ਚੰਗੇ ਵੀ ਨਹੀਂ ਹੈਗੇ, ਲਾਇਕ ਨਹੀਂ ਹੈਗੇ, ਪਰ ਫਿਰ ਵੀ ਬੜਾ ਕੰਮ ਕਰ ਰਹੇ ਨੇ ਪ੍ਰਭੂ ਦਾ। ਕੁਝ ਬਹੁਤ ਪਵਿੱਤਰ ਨੇ, ਪਰ ਕੋਈ ਕੰਮ ਨਹੀਂ ਕਰ ਰਹੇ। ਫਰਕ ਕੀ ਹੈ? ਬਹੁਤ ਸਾਰੇ ਸੇਵਕ ਮੈਂ ਜਾਣਦਾ ਸਹੀ ਨਹੀਂ ਹੈਗੇ, ਵਿਸ਼ਵਾਸੀ ਸਹੀ ਨਹੀਂ ਹੈਗੇ, ਪਰ ਫਿਰ ਵੀ ਬਹੁਤ ਕੁਝ ਪ੍ਰਭੂ ਲਈ ਕਰ ਰਹੇ ਨੇ। ਪਰ ਬਹੁਤ ਸਾਰੇ ਪਵਿੱਤਰ ਹੈਗੇ ਨੇ, ਇੱਕ ਸਿਰ ਪੀੜ ਨਹੀਂ ਉਹਨਾਂ ਕੋਲੋਂ ਦੂਰ ਹੋ ਰਹੀ। ਫਰਕ ਕੀ ਹੈ? ਅਨੁਗ੍ਰਹਿ ਦਾ ਇਸਤੇਮਾਲ ਨਹੀਂ ਹੋ ਰਿਹਾ। ਅਨੁਗ੍ਰਹਿ ਦਾ ਇਸਤੇਮਾਲ ਕਰੋ। ਅਗਰ ਉਹ ਅਸ਼ੁੱਧ ਲੋਕ ਅਨੁਗ੍ਰਹਿ ਦਾ ਇਸਤੇਮਾਲ ਕਰਕੇ ਇੰਨਾ ਕੁਝ ਕਰ ਸਕਦੇ, ਤਾਂ ਅਗਰ ਤੁਸੀਂ ਪਵਿੱਤਰ ਹੋ, ਕੀ ਨਹੀਂ ਕਰ ਸਕਦੇ? ਧੰਨਵਾਦ ਪ੍ਰਭੂ, ਤੇਰਾ ਧੰਨਵਾਦ। ਇਹ ਸ਼ੈਤਾਨ ਦੀ ਚਾਲ ਹੈ, ਤੁਸੀਂ ਬਸ ਚੁੱਪ ਰਹੋ, ਅਜੇ ਵੇਲਾ ਨਹੀਂ ਆਇਆ, ਇੱਕ ਦਿਨ ਆਏਗਾ। ਛਿੱਤਰਾਂ ਦੀ ਲੋੜ ਹੈ, ਡੰਡੇ ਦੀ ਲੋੜ ਹੈ। ਇੱਕ ਦਿਨ ਕਿਹੜਾ ਭਾਲਦੇ ਹੋ? ਜਦੋਂ ਉਹਨੇ ਬੁਲਾ ਲਿਆ, ਚੁਣ ਲਿਆ, ਉਹੀ ਦਿਨ ਚਮਤਕਾਰ ਦਾ ਦਿਨ ਹੈ, ਉਹੀ ਦਿਨ ਬਰਕਤ ਦਾ ਦਿਨ ਹੈ।
अगर आप भी अपने लिए विशेष प्रार्थना कराना